ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫੇਰ ਟਾਈਮ ਮਿਲਿਆ ਸੀਗਾ ਵੀਡੀਓ ਬਣਾਉਣ ਦਾ, ਤੇ ਵੀ ਫਿਰ ਟਾਈਮ ਟੂਮ ਕੱਢਿਆ ਕਰੋ ਨਾ ਵੀਡੀਓ ਬਣਾਉਣ ਦਾ।
ਬਸ ਟਾਈਮ ਹੀ ਨਹੀਂ ਲੱਗਦਾ, ਉਧਰੋਂ ਤਾਂ ਖੇਤ ਕੰਮ ਕੱਦੂਆਂ ਦਾ ਬਾਹਲਾ ਹੋਇਆ ਪਿਆ। ਕਈ ਦਿਨ ਮੀਂਹ ਬਹੁਤ ਪੈਂਦਾ ਰਿਹਾ, ਖਰਾਬ ਹੋਈ ਤੇ ਟਾਈਮ ਹੀ ਨਹੀਂ ਲੱਗਦਾ। ਹੁਣ ਵੀਡੀਓ ਪਾਇਆ ਕਰਾਂਗੇ, ਬਣਾਇਆ ਕਰਾਂਗੇ, ਹੁਣ ਮਾੜੇ ਜਿਹੇ ਰਹਿ ਗਏ ਹੋਣੇ।
ਠੀਕ ਹੈ। ਤੇ ਗਾਂ ਇੱਕ ਹੋਰ ਲਿਆਂਦੀ ਹੈ?
ਹਾਂ, ਗਾਂ ਇੱਕ ਹੋਰ ਲਿਆਂਦੀ ਹੈ।
ਤੇ ਇਹਦਾ ਮਰੀ ਜੀ ਲੱਗਦੀ ਹੈ।
ਇਹ ਉਹ ਮਰੀ ਜੀ ਲੱਗਦੀ ਹੈ, ਬਸ ਇਹ ਬਣ ਜੂਗੀ ਬਥੇਰੀ।
ਤੇ ਕਿੰਨਾ ਦੁੱਧ ਦੇ ਦਿੰਦੀ ਇਹ?
ਇਹ ਦੁੱਧ 10 ਕਿਲੋ ਦਿੰਦੀ ਹੈ।
ਤੇ 10 ਕਿਲੋ ਦੁੱਧ ਤਾਂ ਮਰੀ ਜੀ ਪਈ ਇੰਨਾ ਦੁੱਧ ਦਿੰਦੀ।
ਤੇ ਹੋਰ ਦੁੱਧ ਵੀ ਖਾਰ ਮੰਨਦੀ ਹੈ।
ਤੇ ਘੱਟ ਚੋ ਲਿਆ ਕਰੋ ਫਿਰ।
ਘੱਟ ਕਿਵੇਂ ਚੋ ਲਿਆ ਕਰੀਏ? ਕੋਠੀ ਵੀ ਪਾਉਣੀ ਆ।
ਤੇ ਪਾਥੀਆਂ ਦਾ ਕੀ ਬਣਿਆ ਫਿਰ?
ਪਾਥੀਆਂ ਦਾ ਮੀਂਹ ਬਾਹਲਾ ਆਉਂਦਾ ਰਿਹਾ, ਪਾਥੀਆਂ ਫਿਰ ਜਿਹੜੀਆਂ ਪੱਥੀਆਂ ਸੀ ਉਹ ਵੀ ਖਰਾਬ ਹੋ ਗਈਆਂ। ਤੇ ਹੁਣ ਵੇਖਾਂਗੇ ਕੇਰਾਂ ਤਾਂ ਹਜੇ ਕੱਦੂਆਂ ਦਾ ਕੰਮ ਬਾਹਲਾ ਚੱਲੀ ਜਾਂਦਾ ਖੇਤ ਦਾ।
ਠੀਕ ਹੈ।
ਹਾਂ, ਧੁੱਪਾਂ ਲੱਗਣ ਲੱਗ ਗਈਆਂ ਤਾਂ ਫੇਰ ਪੱਥਿਆ ਕਰਾਂਗੇ ਪਾਥੀਆਂ।
ਠੀਕ ਹੈ। ਹਾਂ ਪ੍ਰੀਤ, ਆਪਾਂ ਫਿਰ ਪਾਥੀਆਂ ਦਾ ਵਿੱਚ ਹੀ ਰਹਿ ਗਿਆ ਸੇਲ, 2 ਲੱਖ ਪਾਥੀਆਂ ਦਾ ਕੰਮ।
ਨਹੀਂ, ਆਪਾਂ ਜੋੜਾਂਗੇ 2 ਲੱਖ ਪਾਥੀਆਂ, ਬਸ ਹੁਣ ਕਰਦੇ ਆ ਸਟਾਰਟ ਇੱਕ ਅੱਧੇ ਦਿਨ ਤਾਈਂ। ਮੀਂਹ ਆਉਣ ਕਰਕੇ ਫਿਰ ਸਾਰਿਆਂ ਦਾ ਹੀ ਕੰਮ ਖਰਾਬ ਹੋਈ ਜਾਂਦੇ ਸੀਗੇ, ਫਸਲਾਂ ਬਹੁਤ ਖਰਾਬ ਹੋ ਗਈਆਂ, ਫਿਰ ਗੋਹਾ ਦਾ ਹੋਣਾ ਹੀ ਹੋਣਾ ਸੀ। ਫਸਲਾਂ ਦਾ ਬਹੁਤ ਔਖਾ ਸੀ, ਫਿਰ ਇਸੇ ਕਰਕੇ ਵੀਡੀਓ ਨਹੀਂ ਬਣਾਈ ਗਈ।
ਆਪਣੀਆਂ ਤਾਂ ਕੱਲਿਆਂ ਦੀਆਂ ਵਿਚਾਰਿਆਂ ਦੀਆਂ ਪਾਥੀਆਂ ਸੀ, ਜਿਹੜੇ ਵਿਚਾਰਿਆਂ ਦੇ ਘਰ ਰੁੜ ਗਏ, ਪਿੰਡ ਰੁੜ ਗਏ, ਪਸ਼ੂ ਢਾਂਡੇ ਰੁੜ ਗਏ, ਉਹ ਵਿਚਾਰੇ ਕੀ ਕਰਨ?
ਸਹੀ ਹੈ, ਹਾਂ, ਇਹ ਤਾਂ ਹੈਗੀ।
ਹਾਂ।
ਐਤਕੀ ਅਸੀਂ ਪਾਥੀਆਂ ਦਾ ਟਾਰਗੇਟ ਲਿਆ ਸੀ ਤੇ ਐਤਕੀ ਬਹੁਤ ਮੀਂਹ ਆ ਗਏ।
ਚਲੋ ਠੀਕ ਹੈ ਜੀ।
ਅੱਗੇ ਵੀ ਜੋੜਦੇ ਹੀ।
ਟਰਾਈ ਕਰਾਂਗੇ ਵੀ ਤੁਹਾਨੂੰ ਡੇਲੀ ਵੀਡੀਓ ਮਿਲਦੀਆਂ ਰਹਿਣ ਤੇ ਟਾਰਗੇਟ ਵੀ ਆਪਾਂ ਕਰਾਂਗੇ ਪੂਰਾ।